ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੀੜਤ ਕਿਸਾਨ ਪਰਿਵਾਰ ਨੂੰ ਇਨਸਾਫ ਦਵਾ ਕੇ ਰਹਾਂਗੇ।
ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ।
ਪੀੜਤ ਕਿਸਾਨ ਪਰਿਵਾਰ ਨੂੰ ਪੈਸੇ ਦਵਾ ਕੇ ਰਹਾਂਗੇ।
ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ।
ਮਾਨਸਾ ਦਾ SDM ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਾਨਸਾ ਦਾ SDM ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਿਜਲੀ ਮਹਿਕਮਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੀੜਤ ਕਿਸਾਨ ਨੂੰ ਪੈਸੇ ਦਵਾ ਕੇ ਰਹਾਂਗੇ।
ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ।
ਪੀੜਤ ਕਿਸਾਨ ਨੂੰ ਪੈਸੇ ਦਵਾ ਕੇ ਰਹਾਂਗੇ।
ਦਵਾ ਕੇ ਰਹਾਂਗੇ।
ਤੀਜਾ ਦਿਨ ਹੋ ਗਿਆ ਅੱਜ SDM ਦੇ, ਕੀ ਕਹਿਣਾ ਚਾਹੁੰਦੇ ਗਾਹਾਂ ਦਾ ਪ੍ਰੋਗਰਾਮ?
ਮੈਂ ਸੁਖਵਿੰਦਰ ਸਿੰਘ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦਾ ਮਾਨਸਾ ਦਾ ਜਨਰਲ ਸਕੱਤਰ। ਦੱਸਣਾ ਚਾਹੁੰਦਾ ਵੀ ਅੱਜ ਸਾਨੂੰ ਇੱਥੇ ਬੈਠਿਆਂ ਨੂੰ ਤੀਜਾ ਦਿਨ ਹੋ ਗਿਆ। ਚੱਕਰ ਇਹ ਹੈ ਵੀ ਸਾਡੇ ਇੱਕ ਕਿਸਾਨ ਦੀ ਜ਼ਮੀਨ 19 ਮਹੀਨੇ ਪਹਿਲਾਂ ਬਿਜਲੀ ਗ੍ਰਿਡ ਨੇ ਐਕਵਾਇਰ ਕੀਤੀ ਸੀ। ਜ਼ਮੀਨ ਦੀ ਰਜਿਸਟਰੀ ਹੋ ਗਈ, ਕਬਜ਼ਾ ਕਰ ਲਿਆ ਤੇ ਉੱਥੇ ਆਪਦੀ ਉਸਾਰੀ ਸ਼ੁਰੂ ਕਰਤੀ। ਲਗਾਤਾਰ ਉਹਦੇ ਤੋਂ ਪੈਸਿਆਂ ਦੀ ਮੰਗ ਕਰਦੇ ਤੁਰੇ ਆ ਰਹੇ ਆ। 2 ਮਹੀਨੇ ਹੋ ਗਏ ਸਾਨੂੰ ਠੂਠੇ ਵਾਲੀ ਗ੍ਰਿਡ ਮੂਹਰੇ ਬਾਰ 'ਚ ਬੈਠੇ ਨੂੰ, ਧਰਨਾ ਲਾ ਕੇ ਬੈਠਿਆਂ ਨੂੰ। ਕਿਸੇ ਅਫਸਰ ਦੇ, ਕਿਸੇ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ। ਤੀਜਾ ਦਿਨ ਅੱਜ ਇੱਥੇ ਹੋ ਗਿਆ। ਕੱਲ ਇੱਕ ਪਟਿਆਲੇ ਤੋਂ ਇਹਨਾਂ ਨੇ ਅਫਸਰ ਸੱਦਿਆ ਸੀ SDM ਨੇ, ਉਹਦੇ ਨਾਲ ਮੀਟਿੰਗ ਕਰਾਈ ਗਈ। ਮੀਟਿੰਗ ਦੇ ਵਿੱਚ SDM ਆਪ ਵੀ ਬੈਠਾ ਸੀ, ਪਰ ਬੇਸਿੱਟਾ ਰਹੀ। ਹਜੇ ਤੱਕ ਕਿਸਾਨ ਦੇ ਪੱਲੇ ਪੰਜੀ ਨਹੀਂ ਪਈ। ਜਿੰਨਾ ਚਿਰ ਅਸੀਂ ਕਿਸਾਨ ਨੂੰ ਇਨਸਾਫ ਨਹੀਂ ਦਿਵਾਉਂਦੇ, ਲਗਾਤਾਰ ਇੱਥੇ ਬੈਠੇ ਰਹਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪ੍ਰੋਗਰਾਮ ਉਲੀਕਣ ਦੇ ਸੰਬੰਧ ਦੇ ਵਿੱਚ ਸਾਡੀ ਜ਼ਿਲ੍ਹੇ ਦੀ ਬਾਡੀ ਦੀ ਮੀਟਿੰਗ ਬੁਲਾ ਕੇ ਅਸੀਂ ਅਗਲਾ ਕੋਈ ਸੰਘਰਸ਼ ਦਾ ਐਲਾਨ ਕਰਾਂਗੇ ਤੇ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਸੰਘਰਸ਼ ਸਾਡਾ ਜਾਰੀ ਰਹੂਗਾ।